ਸਟੇਸ਼ਨ ਵਾਲੇ ਪਿੱਛੇ ਆਏ ਸੀ, ਉਹ ਕਹਿੰਦੇ ਜੀ ਸਾਡੇ ਇੱਕ ਸੌ ਵੀਹ ਮਾਈਕਰੋਨ ਤੋਂ ਉੱਪਰ ਲਿਫਾਫਾ ਨਾ ਉੱਪਰ। ਉਹ ਗੋਬਲ ਵਾਲੇ ਆਏ ਸੀ। ਮੈਂ ਕਿਹਾ ਦੇਖੋ, ਤੁਸੀਂ ਮੇਰੀ ਸਿਰਫ ਇੰਨੀ ਹੈਲਪ ਕਰ ਦਿਓ, ਇੱਕ ਚਿੱਠੀ ਬਣਾਓ, ਬਾਕੀ ਸਟੇਟਾਂ ਦਾ ਐਗਜ਼ਾਮਪਲ ਦਿਓ। ਉਸ ਤੋਂ ਬਾਅਦ ਇਹੀ ਨਹੀਂ ਪਤਾ ਸੀ ਉਹਨਾਂ ਨੂੰ ਕਿ ਨੋਟੀਫਿਕੇਸ਼ਨ ਇਹ ਪ੍ਰੋਬਲਮ ਪੋਲਿਊਸ਼ਨ ਡਿਪਾਰਟਮੈਂਟ ਦੀ ਹੈ, ਲੋਕਲ ਬਾਡੀਜ਼ ਦਾ ਨੋਟੀਫਿਕੇਸ਼ਨ ਹੈ, ਕੀ ਹੈ। ਮੈਂ ਪਹਿਲਾਂ ਪੋਲਿਊਸ਼ਨ 'ਚ ਡਿਸਕਸ਼ਨ ਕੀਤਾ, ਫਿਰ ਪ੍ਰਿੰਟ ਭਾਰਤੀ ਜੀ ਉਹਨਾਂ ਨਾਲ ਗੱਲ ਕੀਤੀ, ਫਿਰ ਪਤਾ ਲੱਗਿਆ ਲੋਕਲ ਬਾਡੀ ਦਾ, ਫਿਰ ਅਹ,
ਅਸੀਂ ਇਹਨਾਂ ਨੂੰ ਕੋਈ ਡੇਢ ਸਾਲ ਤੋਂ ਮਿਲ ਰਹੇ ਹਾਂ ਅਰੋੜਾ ਜੀ ਨੂੰ। ਇੱਕ ਪੀਐਮ ਗਤੀ ਸ਼- ਸ਼ਕਤੀ ਸਕੀਮ ਦੇ ਅੰਡਰ ਦੋ ਰੋਡ ਪ੍ਰੋਜੈਕਟ ਸੀਗੇ ਕਨੈਕਟੀਵਿਟੀ, ਰੋਡ ਕਨੈਕਟੀਵਿਟੀ ਦੇ, ਲੁਧਿਆਣਾ ਰੋਪੜ ਰੋਡ ਤੋਂ ਲੈ ਕੇ ਨੂਰਵਾਲਾ ਤੱਕ ਔਰ ਇੱਕ ਦਾਣਾ ਮੰਡੀ ਤੋਂ ਲੈ ਕੇ ਬੈਕ ਸਾਈਡ ਇਹਦੀ ਪੈਂਦੀ ਆਪਣੇ ਡਾਈਂਗ ਕੰਪਲੈਕਸ ਨੂੰ ਐਂਟਰੀ ਹੁੰਦੀ ਹੈ, ਉੱਥੋਂ ਤੱਕ ਰੋਡ ਬਣਨੀ ਹੈ ਚਾਰ ਸੌ ਸੱਠ ਮੀਟਰ, ਜਿਹੜੀ ਅਸੀਂ ਪ੍ਰਪੋਜ਼ ਕਰ ਰਹੇ ਹਾਂ। ਜੇ ਇਹ ਰੋਡ ਬਣਦੀ ਹੈ ਤਾਂ ਇੱਕ ਜਿਹੜੀ ਤੇਤੀ ਫੁੱਟ ਰੋਡ ਜਿਹੜੀ ਇੱਥੇ ਹੈਗੀ ਹੈ, ਮੇਨ ਰੋਡ, ਇੱਕੋ ਰੋਡ ਹੈ, ਜਦ ਛੁੱਟੀ ਹੁੰਦੀ ਹੈ ਫੈਕਟਰੀਆਂ ਦੇ ਵਿੱਚ ਤਾਂ ਬਹੁਤ ਜ਼ਿਆਦਾ ਰਸ਼ ਹੋ ਜਾਂਦਾ ਹੈ, ਪੰਦਰਾਂ ਪੰਦਰਾਂ ਮਿੰਟ, ਅੱਧਾ ਅੱਧਾ ਘੰਟਾ ਜਾਮ ਲੱਗਿਆ ਰਹਿੰਦਾ ਹੈ। ਜਿੱਥੇ ਚੌਂਕ ਹੈਗੇ ਆ ਉੱਥੇ ਟ੍ਰੈਫਿਕ ਹਿਲਦਾ ਨਹੀਂ, ਆਹਮਣੇ ਸਾਹਮਣੇ ਆ ਕੇ ਟ੍ਰੈਫਿਕ ਹਿਲ ਜਾਂਦਾ, ਖੜ੍ਹ ਜਾਂਦਾ। ਜੇ ਇਹ ਰੋਡ ਜੋ ਅਸੀਂ ਪ੍ਰਪੋਜ਼ ਕਰ ਰਹੇ ਹਾਂ, ਜਦ ਵੀ ਸਰਕਾਰ ਨੇ ਇਹਨੂੰ ਮਨਜ਼ੂਰੀ ਦੇਣੀ ਹੈ ਤਾਂ ਇੱਕ ਸਾਲ 'ਚ ਹੀ ਇਹ ਰੋਡ ਬਣ ਜਾਣੀ ਹੈ। ਸੈਂਟਰ ਦੇ ਜਿਹੜੇ ਪ੍ਰੋਜੈਕਟ ਹੈਗੇ ਆ ਪੀਐਮ ਗਤੀ ਸ਼ਕਤੀ, ਉਹ ਕਹਿੰਦੇ ਜਿਸ ਸਾਲ 'ਚ ਮਨਜ਼ੂਰੀ ਮਿਲੇ ਉਸੇ ਸਾਲ 'ਚ ਹੀ ਰੋਡ ਬਣ ਜਾਏ, ਲੇਟ ਨਹੀਂ ਹੈ।
ਤੇ ਅਰੋੜਾ ਸਾਹਿਬ ਵੱਲੋਂ ਕੋਈ ਆਸ਼ਵਾਸਨ ਦਵਾਇਆ ਗਿਆ ਤੁਹਾਨੂੰ?
ਹਾਂ, ਉਹਨਾਂ ਨੇ ਅਸ਼ੋਰ ਕੀਤਾ ਹੈ ਕਿ ਲੈ ਵੀ ਇਹ ਕੰਮ ਜੋ ਇੰਡਸਟਰੀ ਦੇ ਹੈਗੇ ਹੈ ਮੈਂ ਪ੍ਰਾਇਓਰਟੀ 'ਤੇ ਕਰੂੰਗਾ। ਇੱਕ ਇੱਕ ਸਮੱਸਿਆ ਹੈਗੀ ਹੈ ਜੀ ਸਾਡੀ ਇਹਦੇ ਅਨਾਜ ਮੰਡੀ ਜਿਹੜੀ ਇੱਥੇ ਬਾਹਰ ਹੈ, ਜਿਹਦੀ ਇਸ ਸਮੇਂ ਜੇ ਬਾਹਰ ਸ਼ਿਫਟ ਹੋ ਜੇ, ਲਾਡੋਵਾਲ ਦੇ ਕੋਲ ਸ਼ਿਫਟ ਹੋ ਜੇ ਤਾਂ ਕਿਸਾਨ ਵੀ ਰਾਜੀ ਹੈ ਉਹਦੇ ਲਈ। ਕਿਸਾਨ ਕਿਸਾਨ ਵੀ ਚਾਹੁੰਦੇ ਹੈ ਕਿ ਲੈ ਵੀ ਇਹ ਸ਼ਿਫਟ ਹੋ ਕੇ ਲਾਡੋਵਾਲ ਏਰੀਆ ਦੇ ਵਿੱਚ ਚਾਲੀ ਪੰਜਾਹ ਏਕੜ ਜ਼ਮੀਨ ਮਿਲ ਜਾਂਦੀ ਹੈ, ਸ- ਸਰਕਾਰ ਅਲਾਟ ਕਰ ਸਕਦੀ ਹੈ, ਸਰਕਾਰੀ ਜ਼ਮੀਨ ਹੈ। ਜੇ ਉੱਥੇ ਅਨਾਜ ਮੰਡੀ ਸ਼ਿਫਟ ਹੋ ਜਾਂਦੀ ਹੈ ਤਾਂ ਇਹ ਜਗ੍ਹਾ ਸਾਨੂੰ ਮਿਲ ਸਕਦੀ ਹੈ। ਸਾਨੂੰ ਕੀ ਮਿ- ਸਾਨੂੰ ਨਹੀਂ ਮਿਲ ਸਕਦੀ ਸਰਕਾਰ ਇੱਥੇ ਫਿਰ ਇੱਕ exhibition centre, wholesale market garment ਦੀ ਔਰ ਇੱਕ ਰਿਟੇਲ ਆਊਟਲੈਟ ਗਾਰਮੈਂਟ ਦਾ ਇਹ ਇੱਥੇ ਬਣ ਸਕਦਾ ਹੈ।
ਤੇ ਟ੍ਰੈਫਿਕ ਦੀ ਸਮੱਸਿਆ ਵੀ ਨਾ ਹੱਲ ਹੋਊਗਾ ਜੇ ਮੰਨ ਲਓ ਕਿ ਵੀ ਮੰਡੀ ਇੱਥੋਂ ਚਲੇ ਜਾਵੇ ਲਾਡੋਵਾਲ, ਟ੍ਰੈਫਿਕ ਦੀ ਸਮੱਸਿਆ ਦਾ ਹੱਲ ਹੋਊ ਕੁਛ?
ਇਹ ਏਰੀਆ ਹਾਂਜੀ, ਰੋਡ ਕਨੈਕਟੀਵਿਟੀ ਬੈਟਰ ਹੋ ਜੀ, ਰੋਡ ਕਨੈਕਟੀਵਿਟੀ ਬੈਟਰ ਹੋ ਜੂ। ਜਿਹੜੀਆਂ ਸੜਕਾਂ ਹੈਗੀਆਂ ਅਸੀਂ ਆਪਣੇ ਜ਼ਰੂਰਤ ਦੇ ਮੁਤਾਬਿਕ ਸਰਕਾਰ ਇੱਥੇ ਬਣਾ ਸਕਦੀ ਹੈ, ਸਾਨੂੰ ਸਾਡੇ ਨਾਲ ਸਲਾਹ ਕਰਕੇ ਇਹ ਇੱਥੇ ਰੋਡ ਕਨੈਕਟੀਵਿਟੀ ਬੈਟਰ ਦੇ ਸਕਦੀ ਹੈ।
ਤੇ ਹੋਰ ਕੀ ਮੰਗਾਂ?
ਹੋਰ ਇਹਦੇ ਨਾਲ ਜੀ ਮਤਲਬ ਕਿ ਜੇ ਰੋਡ ਕਨੈਕਟੀਵਿਟੀ ਨਾਲ ਇੱਕ ਆਣਾ ਜਾਣਾ ਸੁਗਮ ਹੋਊਗਾ। ਮੇਨ ਤਾਂ ਇਹ ਹੈ ਜੀ। ਇੱਕ ਬਿਜਲੀ ਦੀ ਸੀਗੀ, ਬਿਜਲੀ ਵਿਭਾਗ ਕੋਲ ਅਸੀਂ ਇਹ ਇਹਨਾਂ ਦੇ ਐਕਸੀਅਨ ਸਾਹਿਬ ਨੂੰ ਮਿਲੇ ਸੀ, ਕਹਿੰਦੇ ਸਟਾਫ ਬਹੁਤ ਕਮੀ ਹੈ, ਤੀਹ ਪਰਸੈਂਟ ਪੈਂਤੀ ਪਰਸੈਂਟ ਸਟਾਫ ਹੈ। ਲਾਈਨਮੈਨ ਜੇ ਮਤਲਬ ਕਿ ਭਰਤੀ ਕੀਤੇ ਜਾਣ, ਖਾਸ ਕਰ ਇਸ ਇਲਾਕੇ 'ਚ ਸਪੈਸ਼ਲ, ਤਾਂ ਜੋ ਇੱਥੇ
ਦਿੱਕਤਾਂ ਬਿਜਲੀ ਦੀ ਹੈ ਨਾ।
ਹਾਂ ਉਹ ਕਾਫੀ ਘੱਟ ਜਾਣਗੀਆਂ, ਖਤਮ ਹੀ ਹੋਣਗੀਆਂ।
ਠੀਕ ਹੈ।
ਲਾਈਨਮੈਨ ਔਰ ਜੇਈ ਇਹਦੀ ਭਰਤੀ ਵਿਸ਼ੇਸ਼ ਤੌਰ ਤੇ ਚਾਹੀਦੀ ਹੈ, ਔਰ ਜਿਹੜੇ ਬੰਦੇ ਭਰਤੀ ਕੀਤੇ ਜਾਣ ਉਹਨਾਂ ਨੂੰ ਇੱਕ ਸਟੀਫਨ ਸਪੈਸ਼ਲ ਦੇਣ, ਜਿਹੜੀ ਉਹਨਾਂ ਦੀ ਤਨਖਾਹਾਂ ਵਧਾ ਕੇ ਮਿਲਣ।
हाय एवरीवन, नमस्ते, सत श्री अकाल। मेरा नाम चांदनी जैन है। मैं निटवेयर एंड टेक्सटाइल एसोसिएशन की मेंबर हूँ। आज हमारी एक बहुत ही one of a kind meeting हुई है अपने ऑनरेबल मेंबर ऑफ पार्लियामेंट संजीव अरोड़ा जी के साथ। हमारे एम एल एज़, हमारे सी ए ग्लाडा, हमारी mayor ji, electricity department, police department, हर पायदान से लोग आए हुए थे, इकट्ठा हुए हुए थे। इंडस्ट्री ने आज अपनी सारे challenges, specially infrastructure, road connectivity को लेकर सामने जो पुट फॉरवर्ड किए, इलेक्ट्रिसिटी डिपार्टमेंट के जो चैलेंजेस पुट फॉरवर्ड किए, आज बहुत ही तसल्ली हुई देख के हमारे रिप्रेजेंटेटिव्स कितने उत्सुक हैं हमारा सारा काम कराने में। Specially I would like to say Sanjeev Arora ji, उन्होंने आज इतनी तसल्ली दी, हर जने के क्वेश्चंस बहुत अच्छे से हैंडल किए, बहुत अच्छे जवाब दिए। उन्होंने इतने जो काम कराए हैं एयरपोर्ट को लेके, एलिवेटेड रोड को लेके, हमने आज सब सुना। एंड I must say, इतने लोगों से मिलने के बाद, कई बार जब आप किसी को पहली बार मिलते हैं, अपने एम पी साहब को मिलके ऐसे नहीं लगा कि किसी आप बहुत बड़ी पर्सनालिटी को पहली बार मिल रहे हैं। He is a people's person. सबके साथ मिलके वन ऑन वन बात करके इन्होंने जो आज इंडस्ट्री के लिए करने की नींव रखी है, ये एक बहुत ही बड़ा स्टेप होगा और हम सबकी उम्मीदें हैं कि इसके ऊपर एक्शन भी किया जाएगा और all of us together will make a big difference. Thank you.